ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਕਬੇ ਬਾਤ ਬੇਨਤੀ ਚੌਪਾਈ ਬਾਤ ਸ਼ਾਹੀ ਦਸਵੀਂ ਹਮਰਿ ਕਰ ਹਾਥ ਦਰ ਰਛਾ ਪੁਰਨ ਹੋਏ ਚੇਤ ਕੀ ਇਛਾ ਤਉ ਚਰਨਨ ਮਾਨ ਰਹਿ ਮਰਿ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੋਸਟ ਸਬੈ ਤੁਮ ਘਾਬ ਹੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰ ਮੁਰ ਅਚ ਨਿਜ ਕਰਤਿ ਕਰਿਆ ਸਭ ਬੈਰਨ ਕੋ ਆਜ ਸੰਗਰੇਆ ਪੂਰਨ ਹੋਏ ਹਮਾਰੀ ਆਸਾ ਤੋਰ ਭਯਨ ਕੀ ਰਹਿ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਧਿਆ ਜੋ ਪਰਚਾਹ ਸੁ ਤਮ ਤੇ ਪਾਉ ਸੇਵਕ ਸਿਖ ਹਮਾਰੇ ਤਾਰਿ ਹੈ ਚੋਂ ਚੋਂਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਵਰਿਆ ਮਰੇਨ ਕਾਲ ਕਾਤਰਾ ਸਨੀ ਵਰਿਆ ہو جو سدا ہمارے پچا سریا سے ہنتا تمہری چتر دس کام باب ترا کال پائے شیو جو آوترا کال پائے کر بھن پرکاشا سکل کا کیا تما جبن کا سب کی بےد رائے برہ جوتی ਜਾਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਾਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇ ਆਦ ਅੰਤ ਏਕੈ ਅਵਤਾਰਾ ਸੁਗੁਰੂ ਸਾਜੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਿਨੀ ਆਪ ਸਵਾਰੇ ਸੇਵਕਾ ਨਕੋ ਸੇਵਗੋ ਨ ਸੁਖ ਦਿਓ ਸਾਤਰਨ ਕੋ ਪਲ ਮੋ ਬਦਕੀਓ ਘੜਗੜ ਕੇ ਅੰਦਰ ਕੀ ਜਾਣਤ ਭਲੇ ਬਰ ਕੀ ਪੀਰ ਪਛਾਨਤ टेते ते कोन चार असथोला साप पार कृपा दृष्ट कर फूला संतन दुख पाए ते दुखी सुख पाए साधन के सुखी एक एक की पीर पहचानै करकटके पटपट की जानै जब जा उद्ध कारक करा कर तार प्रजा तरत तब देहि अपारा जबिया कर करत हो गबहु तम्मे मिलत देहि तर सबहु जेते बदन सृष्टि सब उतारै आप आपनि बूझ उचारै ਤੋ ਮਸਾ ਬਹੀ ਤਰਹਿਤ ਨਰਾ ਲਮ ਜਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨੀਲ ਨਾਦ ਸੰਬ ਤਾਕ ਮੂਡ ਉਚਰਤ ਭੇਦਾ ਜਾਕੋ ਭੇਵ ਨਾ ਪਾਵਤ ਬੇਦਾ ਤਾਕ ਕਿਰਪਾ ਹਨ ਹਨੂਮਾਨਤ ਮਹਾ ਮੂਡ ਗਸ਼ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨ ਕਰ ਕਾ ਚੀ ਨਤ ਨਹਿ ਭੈਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਭੈ ਨ ਪਿੰਨ ਤੋਹਿ ਤੇਤੀ ਤੁਮਰਾ ਲਖਾ ਨ ਜਾਏ ਪਸਾਰ ਕਹਿ ਬਿਦ ਸਜਾ ਵਰਤਮ ਸੰਸਾਰ ਏਕ ਰੂਪ ਅਨੂਪ ਸਰੂਪ ਰੰਕ ਪਿਉ ਰਾਵ ਕਹੀ ਭੂਪਾ ਅੰਡ ਜ ਜਰ ਜ ਸੇਤ ਯਕੀਨੀ ਉਤਪੁਜ ਖਾਨ ਬਹਰ ਰਚ ਦੀਨੀ ਕਾਹੂ ਫੂਲ ਰਾਜਾ ਵੈ ਬੈਠਾ ਹੋ ਸੇ ਮਟ ਪਾਇਓ ਸੰਗਰੇ ਕੈਠਾ ਸੰਗਰੇ ਸ੍ਰੇਸ਼ਟ ਦਿਖਾਏ ਆਚਾਮ ਭਾਵ ਆਦ ਜੁਗਾਦ ਸਰੂਪ ਸੇ ਅੰ ਭਾਵ ਅਬਰ ਚਾਮੇਰੀ ਤਾਮਗਰ ਸੇਖੂ ਬਾਰ ਆ ਸਿਖ ਸੰਗਰ ਡੋਸਟ ਜਿਤੇ ਅੜਵ ਤੋ ਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸ ਤੋਜ ਤਵ ਸਰਨੀ ਪਰੇ ਤਨ ਕੇ ਡੋਸਟ ਦੁਗਤ ਹਵੇ ਮਰੇ ਵਰਕ ਜਾਵਨਾ ਪੱਗ ਭਰੇ ਤਿਹਾਰੇ ਤਨਕੇ ਤੁਮ ਸੰਕਟ ਸਬਟਾਰੇ ਜੋ ਗਲ ਕੋ ਇਕ ਬਾਰ ਤੇ ਆਇ ਹੈ ਤਾਕੇ ਕਾਲ ਨਿਕਟਨੇ ਅਹਰ ਚਾਹੇ ਤਾਹੇ ਸਬ ਕਾਲਾ ਡੁਸਟ ਅਰੇਸਟ ਤਰੇ ਤਤ ਕਾਲਾ ਕਰੇਪਾ ਤ੍ਰਿਫਤੇ ਤਨ ਜਾਹਿ ਨਹਰ ਹੋ ਤਾਕੇ ਤਾਪ ਤਨ ਕ ਮੁਹਰ ਹੋ ਰੇ ਦਸੇਦ ਕਰਮੋ ਜ਼ਬ ਹੋਈ ਦੁਸਟ ਸ਼ਾਪ ਸ਼ੈਸ ਕਹਿ ਨ ਕੋਈ ਇਕ ਬਾਰ ਜਨ ਤਮੈ ਸੰਬਰਾ ਕਾਲ ਫਾਸਤੇ ਤਾਹਿ ਉਬਾਰਾ ਜੇ ਨਰ ਨਾਮ ਤੇ ਹਰੋ ਕਹਾ ਦਰਦ ਡੋਸਟ ਦੋਖ ਤੇ ਰਹਾ ਖੜਗ ਕੀ ਤਮੈ ਸਰੰਤੇ ਹਰੀਆਪਾ ਹਾਥ ਦੈਲਹੁ ਉਬਾਰੀ ਸਾਰੇ ਬਧਰਮ ਹੋ ਹੋ ਸਹਾਈ ਡੋਸਟ ਦੋਖ ਤੇ ਲਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਕਬੇ ਬਾਚ ਬੇਨਤੀ ਚੌਪਾਈ ਪਾਤਸ਼ਾਹੀ ਦਸਵੀਂ ਮਰੀ ਕਰ ਹਾਥ ਦਰਛਾ ਪੁਰਨ ਹੋਏ ਚੇਤ ਕੀ ਇਛਾ ਤਉ ਚਰਨਨ ਮਨ ਰਹਿ ਮਰ ਆਪਣਾ ਜਾਣ ਕਰੋ ਪ੍ਰਤਿਪਾਰ ਹਮਰੇ ਦੋਸਤ ਸਬੈ ਤੁਮ ਘਾਬ ਹੋ ਆਪ ਹਾਥ ਦੇ ਮੋਹਿ ਬਚਾਬ ਹੋ ਸੁਖੀ ਬਸੈ ਮੋਰ ਪਰਿਵਾਰ ਸੇਵਕ ਸਿਖ ਸਬੈ ਕਰਤਾਰ ਮੋਰ ਅਛਾ ਨਿਜ ਕਰਤ ਕਰੇ ਸਭ ਬੈਰਨ ਕੋ ਅਜ ਸੰਗਰੇਆ ਉਰ ਨ ਹੋਏ ਹਮਾਰੀ ਆਸਾ ਤੋਰ ਭਯਨ ਕੀ ਰਹਿ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਧਿਆ ਜੋ ਪਰ ਚਾਹ ਸੋ ਤਮ ਤੇ ਪਾਉ ਸੇਵਕ ਸੇਖ ਹਮਾਰੇ ਤਰਹਿ ਚੋਂ ਚੋਂ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਵਰਿਆ ਮਰੇ ਨ ਕਾਲ ਕਾਤਰਾ ਸਨੀ ਵਰਿਆ ਹੋ ਜੋ ਸਦਾ ਹਮਾਰੇ ਪਾਚਾ ਸ੍ਰੀ ਅਸੇ ਤੋਜ ਜੁਗਰ ਹੋਰ ਚਾਰਾ ਖਲੋ ਮਹਰਾਖਨ ਹਰੇ ਸਾਹਿਬ ਸੰਤ ਸਹਾਏ ਪਿਆਰੇ दे न बांद दुष्टन के हंता तमह परी चतर दस कांता काल पाए ब्रह्मा बापतरा काल पै शिव जो अवतरा काल पाए कर बेसन प्रकासा सकल काल का की का आत्मसा जनकाल योगी सब की वेद राय ब्रह्मा जूतिय जनकाल सब लोक स्वारा नमस्कार है ताहे महाराज जनकाल सब जगत बनाया देव दैत जचन उपजाय ਅਤੰਤ ਏਕੈ ਅਵਤਾਰਾ ਸੁਗੁਰੂ ਸਾਜੋ ਹਮਾਰਾ ਨਮਸਕਾਰ ਤਸਿਹ ਕੋ ਹਮਾਰੀ ਸਕਲ ਪ੍ਰਜਾ ਜਿਨੀ ਆਪ ਸਵਾਰੇ ਸੇਵਕਾ ਨ ਕੋ ਸੇਵਗੋ ਨ ਸੁਖ ਦਿਓ ਸਤਾਰਨ ਕੋ ਪਲ ਮੋ ਬਦਕੀਓ ਘੜਗੜ ਕੇ ਅੰਤਰ ਕੀ ਜਾਨਤ ਭਲੇ ਵਰ ਕੀ ਪੇਰ ਪਛਾਨਤ ਚੀਟ ਤੇ ਕੋ ਚਾਰ ਅਸਥੋਲਾ ਸਾਬ ਪਾਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪੀਰਿ ਪਛਾਨੈ ਕਰ ਕਰ ਕੇ ਪੜ ਪੜ ਕੇ ਜਾਣੈ ਜਬ ਉਦ ਕਰ ਕਰ ਕਰਤਾ ਰ ਪ੍ਰਜਾ ਤਰਤ ਤਬ ਦੇਹੀ અપਾਰਾ ਜਬ ਆਕਰ ਕਰਤ ਹੋ ਗਬ ਹਉ ਤੁਮੈ ਮਿਲਤ ਦੇਹੀ ਤਰ ਸਭ ਹਉ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੀ ਬੋਜ ਉਚਾਰੈ ਤੁਮ ਸਭ ਹੀ ਤਰਹਿਤ ਨਰ ਆਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਿਰਲੰਭ ਆਦ ਅਨੀਲ ਨਾਦ ਸੰਬ ਤਾ ਕਾ ਮੂਡ ਉਚਾਰਤ ਭੇਦਾ ਜਾਕੋ ਭੇਵ ਨਾ ਪਾਵਤ ਬੇਦਾ ਤਾਕਿ ਕਿਰਪਾ ਹਨ ਹਨਮਾਨਤ ਮਹਾਮੂਡ ਗਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਰਨ ਕਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭੇਨ ਪੇਨ ਤੋ ਹੇਤੇਤੀ ਤਮਰਾ ਲਖਾ ਨ ਜਾਏ ਪਸਾਰ ਕਹਿ ਬਿਦ ਸਜਵ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਆਰੰਕ ਪੋਰਾ ਕਹੀ ਭੂਪਾ અંડા જર જર જે સે તે યકીની ઉત્પજ ખાન બહોર રાજ દીની કાહો ફૂલ રાજા હવે બેઠા કાહો સિમટ પાયો સંગ્રે કેઠા સંગ્રે શ્રેષ્ઠ દિખાય આчам ભાવ આદ જુગાદ સ્વરૂપ સે આમ ભાવ ابر ચામીરી તામુગર સેખુ બાર આ સખ સંગર ਦੁਸ਼ਟ ਜਿਤੇ ਅੜਵ ਤੋ ਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸ ਤੋ ਜ ਤਵ ਸਰਨੀ ਭਰੇ ਤਨ ਕੇ ਦੁਸ਼ਟ ਦੁਗਤ ਹਵੇ ਮਰੇ ਵਰਕ ਜਵਨ ਪਗ ਭਰੇ ਤੇ ਹਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਗਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਾਲ ਨਿਕਟ ਨਿ ਅਹਰ ਚਾਹੇ ਤਾ ਹੈ ਸਭ ਕਾਲਾ ਦੁਸ਼ਟ ਅਰੇਸਟ ਤਰੇ ਤਕਾਲਾ ਕ੍ਰਿਪਾ ਤ੍ਰਿਖਟ ਤਨ ਜਾਹਿ ਨ ਹਰ ਹੋ ਤਾਕੇ ਤਾਪ ਤਨ ਕਮਹਰ ਹੋ ਰੈ ਦਸੇ ਅਦਕਰ ਮੋਜ਼ ਬਹੋਈ ਦੋਸ਼ਟ ਸ਼ਾਪ ਸ਼ੈਸ ਕਹਿ ਨ ਕੋਈ ਏਕ ਬਾਰ ਜਨ ਤਮੈ ਸੰਭਰਾ ਕਾਲ ਫਾਸਤੇ ਤਾਹਿ ਉਬਾਰਾ ਜੇ ਨਰ ਨਾਮ ਤੇ ਹਰੋ ਕਹਾ ਦਰਦ ਦੋਸ਼ਟ ਤੋਖ ਤਿ ਰਹਾ ਖੜਗ ਕੀ ਤਮੈ ਸਰੰਤੇ ਹਰੀਆਪਾ ਹਾਥ ਦੈਲ ਹ ਉਬਾਰੀ ਸਾਰੇ ਬਰਮ ਤਾਰੇ ਮੋ ਹੋ ਸਹਾਈ ਦੋਸਟ ਦੋਖ ਤੇ ਲਹੋ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਕਬੇ ਬਾਚ ਬੇਨਤੀ ਚੌਪਾਈ ਪਾਤਸ਼ਾਹੀ ਦਸਵੀਂ ਹਮਰਿ ਕਰ ਹਾਥ ਦਰਛਾ ਪੁਰਨ ਹੋਏ ਚੇਤ ਕੀ ਇੱਛਾ ਤਉ ਚਰਨਨ ਮਨ ਰਹਿ ਮਰ ਅਪਨਾ ਜਾਣ ਕਰੋ ਪ੍ਰਤਪਾਰ ਹਮਰੇ ਦੋਸਤ ਸਬੈ ਤੁਮ ਘਾਬ ਹੋ ਆਪ ਹਾਥ ਦੈ ਮੋਹੇ ਬਚਾਵੋ ਸੁਖੀ ਬਸੈ ਮੋਰ ਪਰਿਵਾਰ ਸੇਵਕ ਸਿਖ ਸਬੈ ਕਰਤਾਰ ਮੋਰ ਅਚਾ ਨਿਜ ਕਰਤੇ ਕਰਿਆ ਸਭ ਬੈਰਨ ਕੋ ਅਜ ਸੰਗਰੇ ਆ ਪੁਰਨ ਹੋਏ ਹਮਾਰੀ ਆਸਾ ਦੁਰ ਭਯਨ ਕੀ ਰਹ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਧਿਆ ਜੋ ਪਰਚਾਹ ਸੁ ਤਮ ਤੇ ਪਾ ਸੇਵਕ ਸੇਖ ਹਮਾਰੇ ਤਾਰੀ ਹੈ ਚੋਂ ਚੋਂ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝ ਵਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹੋ ਜੋ ਸਦਾ ਹਮਾਰੇ ਪਾਛਾ ਸਰੀਆ ਸੇ ਤੋ ਜੋ ਜੁਗਰ ਹੋ ਰਚਾ ਰਖ ਲੇ ਹੋ ਮਹਰਾ ਕਨ ਹਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੀ ਚਤਰ ਦਸ ਕਾਂਤਾ ਕਾਲ ਪਾਈ ਬ੍ਰਹਮਾ ਬਾਪਤਰਾ ਕਾਲ ਪਾਈ ਸਿਵਜੂ ਆਵਤਰਾ काल पाए कर बेसन प्रकासा सकल का जवन काल का की आत्मसा जनकाल योगी सब की ओ वेद राय ब्रह्मा जूतिय जनकाल सब लोक स्वारा नमस्कार है ताहे हमारा जनकाल सब जगत बनाया देव दैत जचन उपजायो आद अंत एकै अवतार सुगुरु सामजहो हमारा नमस्कारत सि को हमारी सकल प्रजा जन आप स्वारी sevaka nako sevago ne sukh diyo sataran ko pal mo badkiyo kar gadke antar ki janat bhale bare ki peer pachanat cheete te konchar asathola saab paar kripa drisht kar phoola santan dukha paaye te dukhi sukh paaye sadhan ke sukhi ਇਕ ਇਕ ਕੀ ਪੀਰਿ ਪ੍ਰਚਾਨੈ ਕਰਕਰਕੇ ਪੜਪੜ ਕੀ ਜਾਨੈ ਜਬ ਉਦ ਕਰਕਰ ਕਰਾ ਕਰਤਾਰ ਪ੍ਰਜਾ ਤਰਤ ਤਬ ਦੇਹਿ અપਾਰਾ ਪੰਜਾਬਿਆ ਕਰਕਰਤ ਹੋ ਗਬ ਹਉ ਤੁਮੈ ਮਿਲਤ ਦੇਹਿ ਤਰ ਸਭ ਹਉ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੀ ਬੋਜ ਉਚਾਰੈ ਤੁਮ ਸਭ ਹੀ ਤਰਹਿਤ ਨਰ ਆਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਰ ਨਰਲੰਭ ਆਦ ਅਨੀਲ ਨਾਦ ਸੰਬ ਤਾ ਕਾ ਮੂਡ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕਾ ਕਿਰਪਾ ਹਨ ਹਨਮਾਨਤ ਮਹਾ ਮੂਡ ਗਸ਼ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨ ਕਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭੇਨ ਪੇਨ ਤੋਹ ਤੇਤੀ ਤਮਰਾ ਲਖਾ ਨ ਜਾਏ ਪਸਾਰ ਕਹਿ ਬਿਦ ਸਜਵ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਅਰੰਕ ਪੋਰਾ ਕਹੀ ਭੂਪਾ अंड जकीनी उतु खान बहरी कहूं कहू सिम पयो संग कैठा संग सिष्ट दिखाए आचाम पाव आद जुगाद सरू साव अमृ चि तम करो सिख भर आसि संगो ਦੋਸਤ ਜਿਤੇ ਅੜਵਾ ਤੋ ਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸ ਤੋ ਜ ਤਵ ਸਰਨੀ ਪਰੇ ਤਨ ਕੇ ਡੋਸ਼ਤ ਦੁਗਤ ਹਵੇ ਮਰੇੁਰਕ ਜਾਵਨ ਪੱਗ ਭਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਗਲ ਕੋ ਇਕ ਬਾਰ ਤੇ ਆਇ ਹੈ ਤਾ ਕੇ ਕਾਲ ਨਿਕਟ ਨਿ ਆਹ ਰਚਾ ਹੋਇ ਤਾ ਹੈ ਸਭ ਕਾਲਾ ਡੁਸ਼ਟ ਅਰੇਸਟ ਤਰੇ ਤਤ ਕਾਲਾ ਕਰੇਪਾ ਤ੍ਰਿਖਟ ਤਨ ਜਾਹਨ ਹਰ ਹੋ ਤਾਕੇ ਤਾਪ ਤਨ ਕਮ ਹਰ ਹੋ ਰੇ ਦਸੇ ਅਦ ਕਰਮੋ ਜ਼ਬ ਹੋਈ ਦੋਸ਼ਟ ਸ਼ਾਪ ਸੈ ਸ ਕਹਿ ਨ ਕੋਈ ਏਕ ਬਾਰ ਜਨ ਤਮੈ ਸੰਭਰਾ ਕਾਲ ਫਾਸਤੇ ਤਾਹੀ ਉਬਾਰਾ ਜੇ ਨਰ ਨਾਮ ਤੇ ਹਰੋ ਕਹਾ ਦਰਦ ਦੋਸ਼ਟ ਦੋਖ ਤਿ ਰਹਾ ਖੜਗ ਕੀ ਤਮੈ ਸਰੰਤੇ ਹਰੀਆਪ ਹਾਥ ਦੈਲ ਹ ਉਬਾਰੀ ਸਾਰੇ ਬਰਮ ਧਰਮ ਹੋ ਹੋ ਸਹਾਈ ਦੋਸ਼ਟ ਦੋਖਤੇ ਲਹੋ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਕਬੇ ਬਾਚ ਬੇਨਤੀ ਚੌਪਾਈ ਬਾਤ ਸ਼ਾਹੀ ਦਸਵੀਂ ਹਮਰਿ ਗੁਰ ਹਾਥ ਦਰਚਾ ਪੂਰਨ ਹੋਏ ਚੇਤ ਕੀ ਇਛਾ ਤਉ ਚਰਨਨ ਮਨ ਰਹਿ ਮਰ ਅਪਨਾ ਜਾਣ ਕਰੋ ਪ੍ਰਤਪਾਰ ہمر دسٹ سب تم کا بہو آپ ہاتھ دہ مہیں بچا بو سکی بس مور پروارا سیوک سکھ سب کردارا مور چاہ اچھا نج کر تک ریہ ساپ بہرن کو آج سنگر آئے پورن ہوئے ہماری آسا تو رن گرہ پے آسا تمہیں شاید کوئی آور چاہ سو تم تی پاؤ ਸੇਵਕ ਸਿੱਖ ਹਮਾਰੇ ਤਾਰਿ ਹੈ ਚੌਨ ਚੌਨ ਸਤਰ ਹਮਾਰੇ ਮਾਰਿ ਹੈ ਆਪ ਹੱਥ ਦੇ ਮੁਝੇ ਵਰਿਆ ਮਰੇ ਨ ਕਾਲ ਕਾਤਰਾ ਸਨੀ ਵਰਿਆ ਹੋ ਜੋ ਸਦਾ ਹਮਾਰੇ ਪਾਚਾ ਸ੍ਰੀ ਅਸੇ ਤੋਜ ਜੁਘਰ ਹੋਰ ਚਾਰਾ ਖਲੋ ਮਹਰਾ ਕਨਹਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਦਸ ਕਾਂਤਾ ਕਾਲ ਪਾਈ ਬ੍ਰਹਮਾ ਬਾਪ ਤਰਾ ਕਾਲ ਪੈ ਸਿਵ ਜੂ ਆਵਤਰਾ काल पाए करबे सन प्रकासा सकल का जवन काल का की आत्मसा जनकाल जोगी सब की ओ भेद राय ब्रह्मा जूतिय जनकाल सब लोक स्वारा नमस्कार है ताहे हमारा जनकाल सब जगत बनायो देव दैत जचन उपजाय आद अंत एकै अवतार सुगुरु सांभ जहो हमारा नमस्कार करते सि को हमारी सकल प्रजा जन आप स्वारे sevaka nako sevago ne sukh diyo sataran ko pal mo badakiyo kar gadke antar ki janat bhale bare ki peer pehchanat cheete te kon char asathola saab paar kripa drisht kar phoola santan dukha paaye te dukhi sukh paaye sadan ke sukhi ਇਕ ਇਕ ਕੀ ਪੀਰਿ ਬਚਾਨੈ ਕਰਕਰਕੇ ਪਟਪਟ ਕੀ ਜਾਨੈ ਜਬ ਉਦ ਕਰਕਰ ਕਰਤਾਰ ਪ੍ਰਜਾ ਤਰਤ ਤਬ ਦੇਹੀ અપਾਰਾ ਜਬ ਆਕਰਕਰਤ ਹੋ ਗਬ ਹੋਂ ਤਮ ਮਿਲਤ ਦੇਹੀ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੀ ਬੂਜ ਉਚਾਰੈ ਤੁਮ ਸਭ ਹੀ ਤਰਹਿਤ ਨਰ ਆਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਿਰਲੰਭ ਆਦ ਅਨੀਲ ਨਾਦ ਅਸੰਭ ਤਾ ਕਾ ਮੂਡ ਉਚਾਰਤ ਭੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾਕਿ ਕਿਰਪਾ ਹਨ ਹਨੁਮਾਨਤ ਮਹਾ ਮੂਡ ਗਸ਼ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨ ਕਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭੇਨ ਪੇਨ ਤੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰ ਕਹਿ ਬਿਦ ਸਜ ਵਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਅਰੰਕ ਪੁਰਾ ਕਹੀ ਪੂਪਾ Andਜਜਜ से تजڪني उतभ جيका බहराचਦਨ काह फूलराਜव බठा काह से මट पाيو सਰ ڪٺा संगरी ਸਰष्ट दिखाय आចपाාව आद jugaदस्रපසਆपाාව අපਚमहريतामگر से खबार आසිसंग. ਦੋਸਤ ਜਿਤੇ ਅੜਵਾ ਤੋ ਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸ ਤੋ ਜ ਤਵ ਸਰਨੀ ਪਰੇ ਤਨ ਕੇ ਟੋਸ਼ਤ ਦੁਗਤ ਹਵੇ ਮਰੇੁਰਕ ਜਾਵਨ ਪੱਗ ਭਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਗਲ ਕੋ ਇਕ ਬਾਰ ਤੇ ਆਇ ਹੈ ਤਾ ਕੇ ਕਾਲ ਨਿਕਟ ਨਿ ਅਹਰ ਚਾਹੇ ਤਾ ਹੈ ਸਭ ਕਾਲਾ ਡੁਸ਼ਟ ਅਰੇਸਟ ਤਰੇ ਤਦ ਕਾਲਾ ਕਰੇਪਾ ਤ੍ਰਿਫਤੇ ਤਨ ਜਾਹਿ ਨਹਰ ਹੋ ਤਾਕੇ ਤਾਪ ਤਨ ਕਮਹਰ ਹੋ ਰੇ ਦਸੇ ਅਦਕਰਮੋ ਸਭ ਹੋਈ ਦੋਸ਼ਟ ਸ਼ਾਪ ਸ਼ੈਸ ਕੈ ਨ ਕੋਈ ਏਕ ਬਾਰ ਜਨ ਤਮੈ ਸੰਬਰਾ ਕਾਲ ਫਾਸਤੇ ਤਾਹਿ ਉਬਾਰਾ ਜੇ ਨਰ ਨਾਮਤੀ ਹਰੋ ਕਹਾ ਦਰਦ ਦੋਸ਼ਟ ਤੋ ਕਤਿ ਰਹਾ ਖੜਗ ਕੀ ਤਮੈ ਸਰੰਤੇ ਹਰੀਆਪ ਹਾਥ ਦੈਲਿ ਹੁ ਉਬਾਰੀ ਤਾਰ ਬ ਧਰਮ ਹੋ ਹੋ ਸਹਾਈ ਦੋਸ਼ਟ ਦੋਖ ਤੇ ਲਹੋ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਕਬਿ ਉਬਾਤ ਬੇਨਤੀ ਚੌਪਾਈ ਬਾਤ ਸ਼ਾਹੀ ਦਸਵੀਂ ਹਮਰਿ ਗੁਰ ਹਾਥ ਦਰ ਰਛਾ ਪੂਰਨ ਹੋਏ ਚੇਤ ਕੀ ਇਛਾ ਤਉ ਚਰਨਨ ਮਨ ਰਹਿ ਮਰ ਅਪਨਾ ਜਾਣ ਕਰੋ ਪ੍ਰਤਪਾਰ ہمر دست سب تم کا بہو آپ ہاتھ دہ مہیں بچا بو سکی بس مور پروارا سیوک سکھ سب کردارا مور چاہ اچھا نج کر تک ریہ ساپ بہرن کو آج سنگر آئے پورن ہوئے ہماری آسا تور پی نیاسا تمہیں شاید کوئی آور نہ چاہ سو تم تی پاؤ ਸੇਵਕ ਸਿਖ ਹਮਾਰੇ ਤਾਰਿ ਹੈ ਚੰਨ ਚੰਨ ਸਤਰ ਹਮਾਰੇ ਮਾਰਿ ਹੈ ਆਪ ਹੱਥ ਦੇ ਮੁਝੇ ਵਰਿਆ ਮਰੇ ਨ ਕਾਲ ਕਾਤਰਾ ਸਨੀ ਵਰਿਆ ਹੋ ਜੋ ਸਦਾ ਹਮਾਰੇ ਪਾਚਾ ਸ੍ਰੀ ਅਸੇ ਤੋਜ ਜੁਗਰ ਹੋਰਾ ਚਾਰਾ ਖਲੋ ਮੋਹਰਾ ਕਨਹਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਭਰੀ ਚਤਰ ਦਸ ਕਾਂਤਾ ਕਾਲ ਪਾਈ ਬ੍ਰਹਮਾ ਬਾਪ ਧਰਾ ਕਾਲ ਪੈ ਸਿਵ ਜੂ ਆਵਤਰਾ काल पाए करबे सन प्रकासा सकल का जवन काल का की आत्मसा जनकाल योगी सब कीओ वेद राय ब्रह्मा जूतिय जनकाल सब लोक स्वारा नमस्कार है ताहे हमारा जावन काल सब जगत बनायो देव दैत जचन उप जाय आद अंत एकै अवतार सुगुरु सामज हो हमारा नमस्कारति सी को हमारी सकल प्रजा जिन आप स्वारी శివకణ కో శగణ సుఖ పలుము సతర పల్మ బో కత పలి భరకి పీర పచాన చీటీ తే కథూలా సా పారృపా సంతన దుఖ తే దుఃఖి సుఖ పై సాధన ਇਕ ਇਕ ਕੀ ਪਿਆਰ ਪਛਾਨੈ ਕਰਕਰਕੇ ਪੜਪੜ ਕੇ ਜਾਣੈ ਜਬ ਉਹ ਦਾ ਕਰਕਰ ਕਰਤਾਰ ਪ੍ਰਜਾ ਤਰਤ ਤਬ ਦੇਹੀ અપਾਰਾ ਜਬ ਆਕਰਕਰਤ ਹੋ ਗਬ ਹੋਂ ਤਮ ਮਿਲਤ ਦੇਹੀ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੀ ਬੂਝ ਉਚਾਰੈ ਤੁਮ ਸਭ ਹੀ ਤਰਹਿਤ ਨਰਾ ਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਿਰਲੰਭ ਆਦ ਅਨੀਲ ਨਾਦ ਅਸੰਭ ਤਾ ਕਾ ਮੂਡ ਉਚਾਰਤ ਭੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾਕਾ ਕਿਰਪਾ ਹਨ ਹਨੁਮਾਨਤ ਮਹਾ ਮੂਡ ਗਸ਼ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨ ਕਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭੇਨ ਪੇਨ ਤੋ ਹੈ ਤੇਤੀ ਤਮਰਾ ਲਖਾ ਨ ਜਾਏ ਪਸਾਰ ਕਹਿ ਬਿਦ ਸਜ ਵਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਰੰਕ ਪੋਰਾ ਕਹੀ ਭੂਪਾ ਅੰਡਾ ਜਜ ਰਜੇ ਸੇ ਤਜਕੀਨੀ ਉਤਪਜ ਖਾਨ ਬਹਰ ਰਚ ਦੇਨੀ ਕਾਹੂ ਫੂਲ ਰਾਜਾ ਹਵੇ ਬੈਠਾ ਕਾਹੂ ਸਿਮਟ ਪਾਇਓ ਸੰਗਰੇ ਕੈਠਾ ਸੰਗਰੇ ਸ੍ਰੇਸ਼ਟ ਦਿਖਾਏ ਆਚਾਮ ਭਾਵ ਆਦ ਜੁਗਾਦ ਸਰੂਪ ਸਿਆਮ ਭਾਵ ਅਬਰ ਚਾਮੇਰੀ ਤਾਮਗੁਰ ਸੇਖੂ ਬਾਰ ਆਸਿਕ ਸੰਗਰ ਦੋਸ਼ਤਾ ਜਿਤੇ ਅੜਵਾ ਤੋ ਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸਤੋ ਜਿ ਤਵ ਸਰਨੀ ਪਰੇ ਤਨ ਕੇ ਦੋਸ਼ਟ ਦੁਗਤ ਹਵੇ ਮਰੇ ਪਰਕ ਜਵਨ ਪੱਗ ਭਰੇ ਤੇ ਹਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਗਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਾਲ ਨਿਕਟਨੇ ਅਹਰ ਚਾਹੇ ਤਾ ਹੈ ਸਭ ਕਾਲਾ ਦੁਸ਼ਟ ਅਰੇਸ਼ਟ ਤ੍ਰੇਤ ਕਾਲਾ ਕਰੇਪਾ ਤ੍ਰਿਖਟ ਤਨ ਜਾਹਿ ਨਹਰ ਹੋ ਤਾਕੇ ਤਾਪ ਤਨ ਕਮਹਰਹ ਰੇ ਦਸੇ ਅਦਕਰਮੋ ਜ਼ਬ ਹੋਈ ਦੋਸ਼ਟ ਸ਼ਾਪ ਸੈ ਸਕੇ ਨ ਕੋਈ ਏਕ ਬਾਰ ਜੰਤ ਮੈ ਸੰਬਰਾ ਕਾਲ ਫਾਸਤੇ ਤਾਹਿ ਉਬਾਰਾ ਜੇ ਨਰ ਨਾਮਤੀ ਹਰੋ ਕਹਾ ਦਰਦ ਦੋਸ਼ਟ ਤੋਖ ਤਿਰਹਾ ਖੜਗ ਕੀ ਤਮੈ ਸਰੰਤੇ ਹਰੀਆ ਪਹਾਥ ਦੈਲਹ ਉਬਾਰੀ ਸਾਰਬ ਧਰਮ ਹੋ ਹੋ ਸਹਾਇ ਦੋਸ਼ਟ ਦੋਖ ਤੇ ਲਹੋ ਬਚਾਈ ਵਾਹਿਰੂ ਜੀ ਦਾ ਖਾਲਸਾ ਵਾਹਿਰੂ ਜੀ ਕੀ ਫਤਿਹ